ਦਿੱਲੀ, ਅੰਬਾਲਾ, ਪਟਿਆਲਾ ਤੋਂ ਮੋਹਾਲੀ ਏਅਰਪੋਰਟ ਰਾਹੀਂ ਜਿਹੜੇ ਹੈਗੇ ਆ ਚੰਡੀਗੜ੍ਹ ਆਉਣਾ ਚਾਹੁੰਦੇ ਆ, ਉਹ ਸਾਵਧਾਨ ਹੋ ਜਾਓ। ਸਾਡੀ ਇਹ ਖਬਰ ਬੜੀ ਧਿਆਨ ਦੇ ਨਾਲ ਦੇਖੋ, ਸੁਣੋ, ਕਿਉਂਕਿ ਤੁਸੀਂ ਇਹ ਹਾਈਵੇ ਤੋਂ ਜਦੋਂ ਆਉਣੇ ਆ ਤੇ ਇੰਡਸਟਰੀਅਲ ਏਰੀਆ 'ਚ ਵੜਨ ਦੀ ਜਦੋਂ ਕੋਸ਼ਿਸ਼ ਕਰਦੇ ਆ ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਪੁਆਇੰਟ ਜਿਹੜੇ ਆ ਉਹ ਬੰਦ ਮਿਲਣਗੇ। ਇਹ ਪੁਲੀਆਂ ਜਿਹੜੀਆਂ ਲਾ ਰੱਖੀਆਂ, ਰਾਹ ਬੰਦ ਕਰ ਰੱਖਿਆ, ਕਿਉਂਕਿ ਤੁਸੀਂ ਤੁਹਾਨੂੰ ਪਤਾ ਤੁਸੀਂ ਗਿੱਝੇ ਹੋ, ਤੁਸੀਂ ਹਾਈਵੇ ਤੇ ਤੇਜ਼ ਆਓਗੇ, ਇੰਡੀਕੇਟਰ ਦਿੱਤਾ ਤੇ ਇਧਰਲੇ ਪਾਸੇ ਜਦੋਂ ਮੁੜਨ ਲੱਗੋਗੇ, ਅਗਲੇ ਪਾਸੇ ਪੁਲੀਆਂ ਜਿਹੜੀਆਂ ਉਹ ਆ ਜਾਣਗੀਆਂ। ਹੁਣ ਤੁਸੀਂ ਖੁਦ ਦੇਖਿਓ, ਇਹ ਸਾਧਨ ਜਿਹੜੇ ਵੀ ਆਉਂਦੇ ਹੋ ਇੰਡੀਕੇਟਰ ਵਿਚਾਰੇ ਦੇਣਗੇ, ਪਰ ਮੁੜਿਆ ਕਿਸੇ ਤੋਂ ਨਹੀਂ ਜਾਣਾ। Daily Post Punjab Haryana Himachal ਦੀ ਖਬਰ ਦਾ ਅਸਰ ਕਿੰਨਾ ਤੇਜ਼ ਹੋਇਆ ਜਿਹੜਾ ਤੁਸੀਂ ਇਹ ਦੇਖੋ, ਜੇਸੀਬੀ ਨੇ ਨਾਲ ਦੀ ਨਾਲ ਜਿਹੜੀ ਲੱਗ ਕੇ ਆ ਉਹ ਰਾਹ ਜਿਹੜਾ ਹੈਗਾ ਉਹ ਖੋਲ ਦਿੱਤਾ ਗਿਆ। ਪਿਛਲੇ ਪੁਆਇੰਟ ਤੇ ਅਸੀਂ ਗੱਲ ਕਰ ਰਹੇ ਸੀਗੇ ਕਿ ਰਾਹ ਜਿਹੜਾ ਇਹ ਬੰਦ ਕੀਤਾ ਹੋਇਆ ਹੈ, ਲੋਕਾਂ ਨੂੰ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਆ ਰਹੀ ਹੈ। ਇਹ ਤਸਵੀਰਾਂ ਹੈ ਮੋਹਾਲੀ ਏਅਰਪੋਰਟ ਹਾਈਵੇ ਦੀਆਂ। ਹਾਈਵੇ ਬਿਲਕੁਲ ਜਾ ਰਿਹਾ ਹੈ, ਵਗ ਰਿਹਾ, ਸਾਧਨ ਬਹੁਤ ਤੇਜ਼ ਜਾ ਰਹੇ ਹੈ, ਪਰ ਤੁਹਾਨੂੰ ਇੱਥੇ ਹੈਰਾਨੀ ਵਾਲੀ ਇੱਕ ਗੱਲ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ। ਪਿਛਲੇ ਘੱਟੋ ਘੱਟ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਇਹ ਸਾਰੀ ਚੀਜ਼ ਜਿਹੜੀ ਹੈ ਉਹ ਹੋਈ ਹੈ। ਮੋਹਾਲੀ ਏਅਰਪੋਰਟ ਹਾਈਵੇ ਹੈ, ਸਾਧਨਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਬਹੁਤ ਤੇਜ਼ ਸਪੀਡ ਦੇ ਵਿੱਚ ਸਾਧਨ ਜਿਹੜੇ ਆਉਂਦੇ ਆ, ਪਰ ਇੱਕਦਮ ਜੇ ਸੱਜੇ ਪਾਸੇ ਤੁਸੀਂ ਦੇਖੋਗੇ ਤਾਂ ਇਹ ਸੜਕ ਜਿਹੜੀ ਹੈ ਇਹ ਬੰਦ ਕਰ ਦਿੱਤੀ ਗਈ ਹੈ। ਆ ਪੁਲੀਆਂ, ਵੱਡੀਆਂ ਪਾਈਪਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਤੇ ਇਹ ਸੜਕ ਇਧਰਲੇ ਪਾਸਿਓਂ ਬੰਦ ਕਰਤੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਨਾ ਤਾਂ ਇੱਥੇ ਕੋਈ ਸਾਈਨ ਬੋਰਡ ਲਾਇਆ ਗਿਆ ਹੈ ਕਿ ਜਿਸ ਤੋਂ ਪਤਾ ਲੱਗੇ ਕਿ ਕੋਈ ਇੱਥੇ ਕੰਸਟਰਕਸ਼ਨ ਵਗੈਰਾ ਚੱਲ ਰਹੀ ਹੈ, ਇਸ ਕਰਕੇ ਇਹ ਰਾਹ ਜਿਹੜਾ ਉਹ ਬੰਦ ਕੀਤਾ ਹੋਇਆ ਹੈ। ਆ ਹੁਣ ਤੁਸੀਂ ਦੇਖੋ, ਆ ਮੇਰੇ ਪਿੱਛੇ ਇੱਕ ਕਾਰ ਆ ਗਈ, ਇਹਨੇ ਹੁਣ ਇੰਡੀਕੇਟਰ ਛੱਡਿਆ ਸੀਗਾ ਵਿਚਾਰੇ ਨੇ, ਕਿਉਂਕਿ ਇਹ ਪਹਿਲਾਂ ਵੀ ਵਿਚਾਰਾ ਇੱਧਰ ਨੂੰ ਮੁੜਦਾ ਹੈ ਤੇ ਇਸ ਟਾਈਮ ਜਿਹੜਾ ਜਦੋਂ ਇਹ ਮੁੜਨ ਲੱਗਿਆ ਹੋਊਗਾ ਤੇ ਆ ਪੁਲੀਆਂ ਜਿਹੜੀਆਂ ਹੈਗੀਆਂ ਉਹਨੂੰ ਦੇਖ ਗਈਆਂ। ਇਸੇ ਕਰਕੇ ਆ ਮੋਟਰਸਾਈਕਲ ਇਸੇ ਤਰੀਕੇ ਦੇ ਨਾਲ। ਹੁਣ ਕੋਈ ਵੀ ਇੱਥੇ ਸਾਈਨ ਬੋਰਡ ਜਿਹੜਾ ਹੈਗਾ ਉਹ ਨਹੀਂ ਲੱਗਿਆ ਹੋਇਆ ਕਿ ਇੱਥੇ ਕੋਈ ਕੰਸਟਰਕਸ਼ਨ ਵਗੈਰਾ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਹੁਣ ਜੇ ਲੱਗਿਆ ਹੋਵੇਗਾ ਬੋਰਡ ਤੇ ਲੋਕਾਂ ਨੂੰ ਪਤਾ ਜਿਹੜਾ ਹੈਗਾ ਉਹ ਲੱਗ ਜੇ। ਅੱਗੇ ਫੇਰ ਇੱਕ ਇਹੋ ਜਿਹਾ ਜਿਹੜਾ ਪੁਆਇੰਟ ਆਉਂਦਾ ਕਿ ਮੇਨ ਹਾਈਵੇ ਤੋਂ ਉੱਤਰ ਕੇ ਆਪਾਂ ਜਦੋਂ ਆਹ ਲਿੰਕ ਰੋਡਾਂ ਨੂੰ ਜਾਣਾ ਹੁੰਦਾ, ਅੰਦਰ ਇੰਡਸਟਰੀਅਲ ਏਰੀਆ ਦੇ ਅੰਦਰਲੇ ਪਾਸੇ ਜਾਣਾ, ਤੇ ਅਗਲਾ ਪੁਆਇੰਟ ਫੇਰ ਐਸੇ ਤਰੀਕੇ ਦੇ ਨਾਲ ਇਹ ਬੰਦ ਕਰ ਰੱਖਿਆ ਹੈ। ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਕੰਸਟਰਕਸ਼ਨ ਵਗੈਰਾ ਜੇ ਚੱਲ ਵੀ ਰਹੀ ਹੈ ਤੇ ਉਹਦੇ ਤੋਂ ਪਹਿਲਾਂ ਇੱਕ ਇੱਥੇ ਬੋਰਡ ਜਿਹੜਾ ਹੈਗਾ ਉਹ ਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਇੱਧਰਲਾ ਪੁਆਇੰਟ ਲੈਣਾ ਤਾਂ ਕਿੱਥੋਂ ਲਈਏ। ਹੁਣ ਤੁਹਾਨੂੰ ਅਗਲੇ ਪੁਆਇੰਟਾਂ ਤੇ ਵੀ ਅਸੀਂ ਲੈ ਕੇ ਜਾਂਦੇ ਹਾਂ। ਤੁਸੀਂ ਪਿਛਲੇ ਪਾਸੇ ਵੇਖੋ ਹੁਣ ਆ ਕਿੰਨੀਆਂ ਗੱਡੀਆਂ ਆ ਰਹੀਆਂ, ਸਭ ਨੇ ਇੰਡੀਕੇਟਰ ਦਿੱਤੇ ਆ, ਪਰ ਇੱਥੇ ਅਚਾਨਕ ਉਹਨਾਂ ਨੂੰ ਆ ਕੇ ਪਤਾ ਲੱਗਦਾ ਕਿ ਇਹ ਤਾਂ ਰਾਹ ਹੀ ਬੰਦ ਹੈ। ਹੁਣ ਇਹ ਸਾਰੇ ਇੱਧਰ ਇੱਥੋਂ ਪਤਾ ਲੱਗਦਾ ਕਿ ਇਹ ਵਿਚਾਰੇ ਪਹਿਲਾਂ ਵੀ ਇੱਧਰ ਨੂੰ ਮੁੜਦੇ ਸੀਗੇ ਇੱਥੇ ਆ ਕੇ। ਸੋ ਇਹ ਤੁਸੀਂ ਪਿਛਲੇ ਪਾਸੇ ਤੱਕ ਤੁਸੀਂ ਦੇਖੋ, ਸਾਰੇ ਇੰਡੀਕੇਟਰ ਇਹਨਾਂ ਨੇ ਸਾਰਿਆਂ ਨੇ ਛੱਡ ਦਿੰਦੇ ਆ, ਕੋਲੇ ਆ ਕੇ ਬਿਲਕੁਲ ਇਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜੀਆਂ ਪੁਲੀਆਂ, ਇਹ ਪਾਈਪਾਂ ਜਿਹੜੀਆਂ ਇੱਥੇ ਰੱਖੀਆਂ ਹੋਈਆਂ, ਰਾਹ ਬੰਦ ਹੈ। ਹੁਣ ਇਹ ਅਗਲੇ ਪੁਆਇੰਟ ਤੇ ਜਾਣਗੇ ਤੇ ਅਗਲਾ ਪੁਆਇੰਟ ਵੀ ਜਿਹੜਾ ਐਸੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਬੰਦ ਜਿਹੜਾ ਮਿਲੂਗਾ। ਅਗਲੇ ਪੁਆਇੰਟ ਤੇ ਵੀ ਤੁਹਾਨੂੰ ਲੈ ਕੇ ਲੈ ਕੇ ਜਾਂਦੇ ਆ, ਦੱਸਦੇ ਆ। ਔਰ ਪਿੱਛੇ ਦੇਖੋ, ਬਹੁਤ ਸਾਰੇ ਇਹ ਜਿਹੜੇ ਸਾਧਨ ਹੈਗੇ ਆ ਉਹ ਆ ਰਹੇ ਆ, ਇੰਡੀਕੇਟਰ ਉਹ ਛੱਡ ਦਿੰਦੇ ਆ। ਸੋ ਬਿਲਕੁਲ ਇਹ ਤੁਸੀਂ ਦੇਖੋ ਇੱਥੇ ਕਿਸ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ। ਇਹ ਹੁਣ ਜਿਹੜਾ ਮੇਨ ਇਸ ਟਾਈਮ ਜਾਮ ਲੱਗ ਰਿਹਾ, ਮੋਹਾਲੀ ਏਅਰਪੋਰਟ ਰੋਡ ਹੈ ਇਹ, ਔਰ ਇੱਥੇ ਜਾਮ ਦਾ ਇਹ ਕਾਰਨ ਹੈ, ਲੋਕ ਇੱਥੇ ਆ ਕੇ ਰੁਕ ਜਾਂਦੇ ਆ, ਸਾਧਨਾਂ ਦੇ ਆਪਦੇ ਕਾਰਾਂ ਜੀਪਾਂ ਦੇ ਇੰਡੀਕੇਟਰ ਛੱਡੇ ਆ। ਪਿਛਲੇ ਪਾਸੇ ਜਾਮ ਵੇਖੋ ਲੰਮਾ ਜਿਹੜਾ ਹੈਗਾ ਲੱਗ ਜਾਂਦਾ। ਸੋ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਘੱਟੋ ਘੱਟ ਕੋਈ ਬੋਰਡ ਜਿਹੜਾ ਹੈਗਾ ਉਹ ਲਾਇਆ ਜਾਵੇ, ਜਿਸ ਨੂੰ ਦੇਖ ਕੇ ਬੰਦੇ ਨੂੰ ਪਤਾ ਲੱਗੇ ਕਿ ਜੇ ਮੈਂ ਇੱਧਰ ਨੂੰ ਲੈਫਟ ਸਾਈਡ ਮੁੜਨਾ ਵੀ ਉਹ ਕਿੱਥੋਂ ਮੁੜੂੰਗਾ ਅੱਗੋਂ। ਤੇ ਅਗਲੇ ਪੁਆਇੰਟ ਤੇ ਸਾਡੇ ਤੋਂ ਪਹੁੰਚਣ ਤੋਂ ਪਹਿਲਾਂ ਜੇਸੀਬੀ ਹੈ ਜਿਹੜੀ ਉਹ ਲੱਗ ਚੁੱਕੀ ਹੈ ਤੇ ਇਹ ਪੁਲੀਆਂ ਜਿਹੜੀਆਂ ਹੈਗੀਆਂ, ਪਾਈਪਾਂ ਇੱਥੇ ਰੱਖੀਆਂ ਹੋਈਆਂ ਸੀ, ਉਹ ਹੁਣ ਹਟਾਈਆਂ ਜਿਹੜੀਆਂ ਹੈਗੀਆਂ ਜਾ ਰਹੀਆਂ ਤਾਂ ਕਿ ਲੋਕਾਂ ਨੂੰ ਕੋਈ ਜਿਹੜਾ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਹੈਗਾ ਉਹ ਨਾ ਕਰਨਾ ਪਵੇ। Daily Post Punjab Haryana Himachal ਦੀ ਖਬਰ ਦਾ ਅਸਰ ਕਿੰਨਾ ਤੇਜ਼ ਹੋਇਆ ਜਿਹੜਾ ਤੁਸੀਂ ਇਹ ਦੇਖੋ, ਜੇਸੀਬੀ ਨੇ ਨਾਲ ਦੀ ਨਾਲ ਜਿਹੜੀ ਲੱਗ ਕੇ ਆ ਉਹ ਰਾਹ ਜਿਹੜਾ ਹੈਗਾ ਉਹ ਖੋਲ ਦਿੱਤਾ ਗਿਆ। ਪਿਛਲੇ ਪੁਆਇੰਟ ਤੇ ਅਸੀਂ ਗੱਲ ਕਰ ਰਹੇ ਸੀਗੇ ਕਿ ਰਾਹ ਜਿਹੜਾ ਇਹ ਬੰਦ ਕੀਤਾ ਹੋਇਆ ਹੈ, ਲੋਕਾਂ ਨੂੰ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਆ ਰਹੀ ਹੈ ਕਿਉਂਕਿ ਬੋਰਡ ਵਗੈਰਾ ਜਿਹੜਾ ਇੱਥੇ ਨਹੀਂ ਲੱਗਿਆ ਸੀਗਾ ਕਿ ਕੰਸਟਰਕਸ਼ਨ ਚੱਲ ਰਹੀ ਹੈ, ਇਸ ਕਰਕੇ ਬੰਦ ਕੀਤਾ ਗਿਆ ਹੈ। ਸੋ ਇਹ ਦੇਖੋ, ਜੇਸੀਬੀ ਨੇ ਹੁਣ ਇਹ ਪਾਈਪਾਂ ਜਿਹੜੀਆਂ ਹੈਗੀਆਂ ਉਹ ਹਟਾ ਦਿੱਤੀਆਂ ਗਈਆਂ ਤੇ ਲੋਕ ਜਿਹੜੇ ਹੈਗੇ ਆ ਉਹ ਮੁੜਨ ਲੱਗ ਪਏ ਆ। ਸੋ ਬਿਲਕੁਲ ਇਹ ਚਾਰ ਪੰਜ ਦਿਨਾਂ ਤੋਂ ਇਹ ਬਹੁਤ ਜ਼ਿਆਦਾ ਇੱਥੇ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਆ ਰਹੀ ਸੀ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਪਿਛਲੇ ਪਾਸੇ ਨੂੰ ਆਪਣੀ ਜਿਹੜੀ ਹੈਗਾ ਕੈਮਰਾ ਘੁਮਾ ਕੇ ਦੇਖਿਆ ਜਾਵੇ। ਉਹ ਵੇਖੋ ਪਿਛਲੇ ਪਾਸੇ ਜਿੱਥੋਂ ਅਸੀਂ ਆਏ ਸੀਗੇ, ਉੱਥੇ ਵੀ ਹੁਣ ਵੇਖੋ ਜਾਮ ਜਿਹੜਾ ਹੈਗਾ ਕਿੱਡਾ ਵੱਡਾ ਲੱਗਿਆ, ਕਿਉਂਕਿ ਇਹ ਮੇਨ ਹਾਈਵੇ ਹੈਗਾ। ਲੋਕਾਂ ਨੇ ਪਿੱਛੋਂ ਕੋਈ ਦਿੱਲੀ ਤੋਂ ਆਉਂਦਾ, ਕੋਈ ਪਟਿਆਲੇ ਵਾਲੇ ਪਾਸਿਓਂ ਆਉਂਦਾ, ਕੋਈ ਅੰਬਾਲੇ ਤੋਂ ਆਉਂਦਾ, ਉਹਨਾਂ ਨੇ ਇੱਧਰਲੇ ਪਾਸੇ ਆਉਣਾ ਹੁੰਦਾ। ਇੰਡਸਟਰੀਅਲ ਏਰੀਆ ਹੈਗਾ, ਲੋਕਾਂ ਨੂੰ ਕੰਮ ਹੁੰਦੇ ਆ, ਪਰ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ ਕਿ ਅਸੀਂ ਹੁਣ ਹਾਈਵੇ ਤੋਂ ਇੰਡਸਟਰੀਅਲ ਏਰੀਆ 'ਚ ਵੜੀਏ ਕਿੱਥੋਂ। ਹਰੇਕ ਪਾਸੇ ਹਰੇਕ ਪੁਆਇੰਟ ਤੇ ਜਾ ਕੇ ਆ ਪਾਈਪਾਂ ਲੱਗੀਆਂ, ਉਹਨਾਂ ਦੇ ਮੱਥੇ ਵੱਜਦੀਆਂ ਸੀਗੀਆਂ, ਪਾਈਪਾਂ ਇਹ ਲੱਗੀਆਂ ਹੋਈਆਂ ਸੀ। ਸੋ ਹੁਣ ਬਿਲਕੁਲ ਆ ਦੇਖੋ ਕਲੀਅਰ ਹੋ ਚੁੱਕਿਆ ਸਾਰਾ ਕੁਝ ਵਧੀਆ ਔਰ ਲੋਕਾਂ ਨੂੰ ਸੁੱਖ ਜਿਹੜਾ ਹੈਗਾ ਉਹਦਾ ਬਣ ਬਣ ਗਿਆ। ਇਹ ਸ਼ੁਰੂ ਵਾਲਾ ਪੁਆਇੰਟ ਹੈ, ਇੱਥੇ ਹਜੇ ਜੇਸੀਬੀ ਨਹੀਂ ਪਹੁੰਚੀ, ਕਿੰਨੇ ਟਾਈਮ ਤੱਕ ਉਹ ਪਹੁੰਚ ਜੂਗੀ ਇਹਦਾ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਪਰ ਸਾਡੀ ਖਬਰ ਦਾ ਅਸਰ ਜਿਹੜਾ ਹੈ ਉਹ ਬਿਲਕੁਲ ਬਿਜਲੀ ਦੇ ਵਾਂਗ ਜਿਹੜਾ ਹੋਇਆ ਹੈ। ਹੁਣ ਤੁਸੀਂ ਇਹ ਦੇਖੋ ਵੱਡੇ ਵੱਡੇ ਪਿੱਲਰ ਜਿਹੜੇ ਇੱਥੇ ਸਿੱਟੇ ਆ, ਇਹ ਕਿੰਨੇ ਕਿੰਨੇ ਟਾਈਮ ਤੱਕ ਕਲੀਅਰ ਹੋ ਜਾਣਗੇ ਇਹਦੇ ਬਾਰੇ ਕੁਝ ਪਤਾ ਨਹੀਂ, ਪਰ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈ। ਇਹ ਬਿਲਕੁਲ ਤੁਸੀਂ ਔਨ ਸਕਰੀਨ ਜਿਹੜਾ ਹੈਗਾ ਉਹ ਦੇਖਿਆ। ਸੋ ਕੈਮਰਾਮੈਨ ਰੋਹਿਤ ਦੇ ਨਾਲ ਮੈਂ ਗੁਰਵਿੰਦਰ ਸਿੰਘ ਬਰਾੜ, Daily Post Punjab Haryana Himachal, Mohali.